ਲਓ ਜੀ, ਅਸੀਲ ਮੁਰਗੇ ਲੈਂਦੇ ਆ ਨਜ਼ਾਰੇ ਮਿੱਟੀ ਦੇ ਵਿੱਚ। ਐ ਘਾਹ ਘੂਹ ਖਾ ਕੇ ਹਟੇ ਨੇ ਇਹ। ਪਾਲਕ ਪਾਤੀ, ਮੇਥੇ ਪਾਤੇ ਸੀ, ਧਨੀਆ ਪਾਤਾ ਸੀ, ਮੂਲੀਆਂ ਦੇ ਪੱਤੇ, ਗੋਭੀ, ਦੋ ਰੋਟੀਆਂ ਪਾਤੀਆਂ ਸੀ। ਹੁਣ ਐ ਨਜ਼ਾਰੇ ਨਾਲ ਦੇਖੋ ਬਾਈ, ਓਕੇ ਆ ਗੱਲਬਾਤ। ਐ ਨਜ਼ਾਰੇ ਲੈਂਦੇ ਨੇ ਪੂਰੇ। ਕੱਚੀ ਜਗ੍ਹਾ ਯਾਰ ਜਾਨਵਰ ਭਾਲਦਾ। ਬਾਕੀ ਦੱਸਿਓ ਕਿਵੇਂ ਆ ਗੱਲਬਾਤ ਹੋਰ। ਤੇ ਇਹ ਜੋੜਾ ਲਾਇਆ ਆਪਾਂ ਨਾ, ਬੱਚੇ ਬੁੱਚੇ ਕਢਾਵਾਂਗੇ। ਮੁਰਗਾ ਹੈਗਾ 8-9 ਮਹੀਨੇ ਦਾ ਜੀ, 8 ਕੁ ਮਹੀਨੇ ਦਾ ਹੋਊ ਹਜੇ। ਊਂ ਦੱਬਣ ਤਾਂ ਲੱਗ ਗਿਆ, ਪਰ ਆਂਡੇ ਨਹੀਂ ਹਜੇ ਮੁਰਗੀ ਦਿੰਦੀ। ਕਢਾਵਾਂਗੇ ਬੱਚੇ ਦੀ, ਬਰੀਡ ਤੇ ਹੀ ਕੰਮ ਕਰਨਾ ਬਾਈ ਆਪਾਂ। ਅਸੀਲ ਮੁਰਗੇ ਦੇਖਿਓ, ਦੱਸਿਓ ਕਿਵੇਂ ਆ ਗੱਲਬਾਤ। ਚੰਗੇ ਲੱਗੇ ਤਾਂ ਸ਼ੇਅਰ ਕਮੈਂਟ ਕਰਿਓ। ਇਹ ਵੀਡੀਓ ਪਾਇਆ ਕਰਾਂਗੇ ਬਾਈ ਆਪਾਂ ਮੁਰਗਿਆਂ ਦੇ ਵੀ, ਜੇ ਤੁਸੀਂ ਸਪੋਰਟ ਕਰੋਗੇ। ਮੇਨ ਗੱਲ ਸਪੋਰਟ ਨਾਲ ਹੀ ਆ, ਜੇ ਸਪੋਰਟ ਕਰੋਗੇ, ਵਧੀਆ ਲੱਗੀ ਵੀਡੀਓ ਤਾਂ ਜ਼ਰੂਰ ਪਾਇਓ। ਐ ਪੂਰੇ ਖੁਸ਼ ਨੇ ਮਿੱਟੀ ਦੇ ਵਿੱਚ। ਜੀ ਲੱਗਿਆ ਪਿਆ ਇਹਨਾਂ ਦਾ ਪੂਰਾ ਮਿੱਟੀ ਦੇ ਵਿੱਚ। ਪੂਰੀ ਗੱਲਬਾਤ ਐਂਡ ਕਰੀ। ਚਲੋ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸ਼ੇਅਰ ਕਮੈਂਟ ਕਰ ਦਿਓ ਬਾਈ, ਫਿਰ ਪਾਇਆ ਕਰਾਂਗੇ ਆਪਾਂ ਇਹੋ ਜਿਹੀ ਵੀਡੀਓ।